ਉਹ ਕਿਹੜੇ ਸਾਰੇ ਫੋਟੋ ਦੇਖੇ ਲੱਗਿਆ ਕੋਈ ਕੋਹਾ ਵੀ ਆਪਣੀ ਵੀ ਜਿਸ ਤਰੀਕੇ ਨਾਲ ਬਿਆਨਬਾਜ਼ੀ ਕੀਤੀ ਹੈਗੀ ਆ ਉਹ ਮੀਡੀਆ ਦੇ ਮੁਤਾਬਕ ਹੋਈ ਨਹੀਂ ਜਰ ਚਲ ਕੋਈ ਨਾ ਚੈਨਰਾ ਪਿੱਛੇ ਹੋ ਜਾਓ ਉਹ ਕਰ ਲੈਣ ਦੇ ਹਾਂਜੀ ਸਰ ਐਸਆਈਟੀ ਕਹਿੰਦੀ ਅਸੀਂ ਧਾਰਾ ਵਧਾ ਦਿੱਤਾ ਗਿਆ ਇਹਦਾ ਅਸੀਂ ਹੁਣ ਜਿਹੜੇ ਬੈਂਕ ਦੇ ਖਾਤੇ ਵੀ ਖਿਲਾਵਾਂਗੇ ਕੀ ਕਹਿੰਦੀ ਐਸਆਈਟੀ ਐਸਆਈਟੀ ਕਹਿੰਦੀ ਅਸੀਂ ਦਾਰਾ ਵਧਾ ਦਿੱਤਾ ਗਿਆ ਹੁਣ ਜਿਹੜੇ ਆਸ-ਪਾਸ ਦੇ ਜਿਹੜੇ ਜਿਹੜੇ ਉਹੋ ਭੋਲੇ ਨੂੰ ਗ੍ਰਿਫਤਾਰ ਕੀਤਾ ਸੀ ਉਸ ਵਕਤ ਕਿੰਨੇ ਕ ਪੈਸੇ ਦਾ ਲੈਣ ਦੇਣ ਹੋਇਆ ਉਹ ਵੀ ਖੋਹ ਲਾਂਗੇ ਅਸੀਂ ਪਹਿਲਾਂ ਤੁਸੀਂ ਦੱਸੋ ਐਨਕਾ ਪਸੰਦ ਆਈਆਂ ਬਿਲਕੁਲ ਜੀ ਭਗਵੰਤ ਮਾਨ ਨੂੰ ਦੇਚੂ ਕੀ ਨਹੀਂ ਉਹਨੂੰ ਪਹਿਲਾਂ ਇਤਰਾ ਐਨਕਾ ਲਾ ਕੇ ਦਿਖਾ ਦੇ ਜਿਵੇਂ ਮੈਂ ਪਾਈਆਂ ਤੇ ਲਾਈਆਂ ਇਹਦੇ ਕਰਕੇ ਪਾਉਣਾ ਮੈਂ ਉਹਨੂੰ ਪਤਾ ਨਹੀਂ ਪਿਓ ਦੇ ਪੁੱਤ ਨੂੰ ਅੱਖਾਂ ਨੂੰ ਹੋਇਆ ਕੀ ਹੈ ਕਿਨੇ ਮਾਰਿਆ ਕੁਝ ਹੁਣ ਦੱਸ ਦਵੇ ਲੋਕਾਂ ਨੂੰ ਥੋ ਲੁਕਾਉਂਦਾ ਬਾਕੀ ਨਾ ਤੁਸੀਂ ਬਾਹਲਾ ਕੋਣ ਮੇਰਾ ਜੀਜੀ ਦਾ ਪਿੱਛਾ ਨਾ ਕਰੋ ਜਿੰਨੇ ਮੇਰੇ ਥੱਲੇ ਰੱਖਵਾਣਾ ਥੋੜਾ ਜੀ ਗੁਰੂ ਮਹਾਰਾਜ ਦੇ ਚਰਨ ਪਰਸ ਕੇ ਆਏ ਆ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਔਰ ਧੰਤਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਨੱਥ ਮਸਤਕ ਹੋ ਕੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਬਖਸ਼ਿਸ਼ਾਂ ਲੈ ਕੇ ਆਏ ਯਾਦ ਰੱਖਿਓ ਮੇਰੀ ਗੱਲ ਅੱਜ 12 ਸਾਲ ਹੋ ਗਏ 13 ਸਾਲ ਇਹ ਗੱਲ ਮੈਨੂੰ ਕਹਿੰਦਿਆਂ ਨੂੰ ਜਿੱਤ ਸਚਾਈ ਦੀ ਹੋਊ ਇਹ ਜੋ ਕਹਿੰਦੇ ਆ ਇਹਨਾਂ ਕੋਲ ਤੁਹਾਡੇ ਕੋਲ ਇੰਨਾ ਕੁਝ ਹੈ ਨਾ ਤੇ ਆਹ ਜੋੜੇ ਹੱਥ ਤੁਹਾਡੇ ਅੱਗੇ ਸੁਪਰੀਮ ਕੋਰਟ ਵੀ ਕਹਿੰਦੀ ਆ ਲਿਆਓ ਮਕਾਓ ਕੰਮ ਫਿਰ ਇਹ ਡਰਾਮਾ ਬੰਦ ਹੋਣਾ ਚਾਹੀਦਾ ਬਾਕੀ ਦੇਖੋ ਕਈ ਜੰਮੀ ਡਰਾਮੇ ਲਈ ਆ ਭਗਵੰਤ ਮਾਨ ਉਹਦਾ ਕੰਮ ਹੀ ਇਹ ਆ ਇਸ ਲਈ ਡੋਂਟ ਵਰੀ ਵੀ ਹੈਪੀ ਕੱਲ ਸਪੈਸ਼ਲ ਚੜ੍ਹਦੀ ਕਲਾ ਹਾਂਜੀ ਕੱਲ ਸਪੈਸ਼ਲ ਰੱਖੀ ਗਈ ਪ੍ਰੈਸ ਕਾਨਫਰੰਸ ਜੀ ਮੈਂ ਨਹੀਂ ਕੁਝ ਬੋਲਣਾ ਜੀ ਮੈਂ ਤਾਂ ਸੁਪਰੀਮ ਕੋਰਟ ਦੇ ਅਸੀਂ ਆਪ ਸਾਡੇ ਵਕੀਲ ਸਾਹਿਬ ਨੇ ਕਿਹਾ ਕਿ ਅਸੀਂ ਹਾਜ਼ਰ ਹੋਵਾਂਗੇ ਜੀ ਇਹਨਾਂ ਨੂੰ ਕੋਲ ਇਨਵੈਸਟੀਗੇਸ਼ਨ ਕੰਪਲੀਟ ਕਰਨ ਅਸੀਂ ਕੁਝ ਨਹੀਂ ਕਹਿਣਾ ਜੀ ਜੋ ਕਹਿਣਾ ਬਾਅਦ ਚ ਕਵਾਂਗੇ ਹਲੇ ਸੁਣਨ ਦਾ ਮੌਕਾ ਹੈ ਤੁਸੀਂ ਵੀ ਸੁਣੋ ਦਾਸ ਵੀ ਸੁਣ ਰਿਹਾ ਹੋਰ ਕੋਈ ਚੰਗੀ ਗੱਲ ਕਰਨੀ ਹੈ ਤਾਂ ਪੁੱਛ ਲਓ ਕਦੇ ਕੋਆਪਰੇਟ ਕਰ ਰਹੀ ਹੈ ਜੀ ਐਸਆਈਟੀ ਨੂੰ ਤੁਸੀਂ ਕਹਿ ਰਹੇ ਸੀ ਉਹ ਕਹਿ ਰਹੇ ਸੀ ਨਹੀਂ ਉਹਨਾਂ ਨੇ ਤਾਂ ਤੁਹਾਨੂੰ ਇਹੀ ਕਹੀ ਜਾਣਾ ਉਹ ਰੋਣਾ ਦੀ ਮਜਬੂਰੀ ਆ ਭਾਈ ਚਲ ਤੁਹਾਡਾ ਕੀ ਤੁਸੀਂ ਕੋਆਪਰੇਟ ਕਰ ਰਹੇ ਹੋ ਮੈਂ ਤਾਂ ਕਹਿੰਦਾ ਮੁਕਾਓ ਕੰਮ ਛੇਤੀ ਕਰੋ ਤੁਹਾਡੇ ਕੋਲ ਇੰਨਾ ਘੋਸ਼ਾ ਤਾਂ ਕੰਮ ਨੇੜੇ ਲਾਓ ਕੰਮ ਦਿਓ ਫਿਰ ਕੋਰਟ ਚ ਦੇਖੋ ਪਹਿਲਾਂ ਵੀ ਜਦ ਹਾਈ ਕੋਰਟ ਗਏ ਸੀ ਹਾਈ ਕੋਰਟ ਨੇ ਡਿਪਟੇਰਾ ਕਰੀ ਦਿੱਤਾ ਕਿ ਐਵੀਡੈਂਸ ਅਗੇਂਸ ਮਜੀਠੀਆ ਇਸਪਰੇਲ ਨਾਟ ਕ੍ਰੈਡੀਬਲ ਅਖੀਰ ਆਰਡਰ ਤਾਂ ਹਾਈ ਕੋਰਟ ਦੇ ਮੰਨੇ ਜਾਣੇ ਨਾ ਇਹ ਕੀ ਕਹਿ ਰਿਹਾ ਮੈਂ ਕੀ ਕਹਿ ਰਿਹਾ ਉਸ ਗੱਲ ਦਾ ਕੋਈ ਮੈਣਾ ਨਹੀਂ ਔਰ ਲਾਸਟ ਆਰਡਰ ਆਨਰੇਬਲ ਹਾਈ ਕੋਰਟ ਦੇ ਨੇ ਉਹਨਾਂ ਤੋਂ ਬਾਅਦ ਦੱਸੋ 3 ਸਾਲ ਹੋ ਗਏ ਇਤਲੀ ਡੋਂਟ ਵਰੀ ਵੀ ਹੈਪੀ ਕੋਈ ਹੋਰ ਕੋਈ ਸਵਾਲ ਸੂਲ ਹੈ ਉਹ ਕਰ ਲੋ ਬਾਕੀ ਕੱਲ ਮੈਂ ਇਹ ਗੱਲ ਜਰੂਰ ਕੀਤੀ ਸੀ ਤਾਂ ਲੋਕ ਮਿਲ ਨਹੀਂ ਕੀਤੀ ਜੀ ਮੁੱਖ ਮੰਤਰੀ ਸਾਹਿਬ ਨੇ ਕਾਫੀ ਉੱਥੇ ਰੋੜਾ ਵੀ ਪਿਆ ਜੀ ਉਹ ਉਹਦੀ ਕਾਦੀ ਮਿਲਣੀ ਹੈ ਉਹ ਤਾਂ ਵੈਸੇ ਤਾਂ ਉਹ ਕਈ ਮਿਲਨੀਆਂ ਕਰ ਚੁੱਕਿਆ ਉਹਦੀ ਛੱਡੋ ਗੱਲਾਂ ਤੁਸੀਂ ਆਣੇ ਬੰਦ ਜੀ ਸਾਹਿਬ ਵੀ ਪੰਜਾਬ ਚ ਦੌਰੇ ਚ ਕਰ ਰਹੇ ਨੇ ਆਪਣਾ ਬਿਜ਼ਨਸਮੈਨ ਨੂੰ ਮਿਲ ਰਹੇ ਲੋਕਾਂ ਨੂੰ ਮਿਲ ਰਹੇ ਹੈਗੇ ਕੇਜਰੀਵਾਲ ਸਾਹਿਬ ਹੋਰ ਕੀ ਕਰਨ ਵਿਚਾਰੇ ਦਿੱਲੀੋਂ ਤਾਂ ਵਹਿਲੇ ਨੇ ਔਰ ਇੱਥੇ ਦੌਰਾ ਦੂਰਾ ਕਰਨਗੇ ਦੌਰਾ ਪਹਿਣ ਤੋਂ ਪਹਿਲਾਂ ਕਿੱਥੇ ਹੁਣ ਇੱਥੇ ਤਾਂ ਹੀ ਦੌਰਾ ਕਰਨਾ ਔਰ ਕੀ ਕਰਨਾ ਮਗਰ ਕੇਜਰੀਵਾਲ ਸਾਹਿਬ ਨੂੰ ਜੋ ਕੱਲ ਬਾਟ ਸਾਹਿਬ ਜਿਹੜਾ ਪਰਸੋ ਫੌਜੀ ਵੀਰ ਨਾਲ ਸਾਡੇ ਕਰਨਲ ਸਾਹਿਬ ਨਾਲ ਉਹਦੇ ਬੱਚੇ ਨਾਲ ਜੋ ਪੁਲਿਸ ਦੀ ਬਦਤਮੀਜੀ ਆ ਇੱਕ ਫੌਜੀ ਤੇ ਇੱਕ ਸਰਵਿੰਗ ਕਰਨਲ ਤੇ ਜੇ ਪੰਜਾਬ ਪੁਲਿਸ ਦੇ ਅਫਸਰਾਂ ਨੇ ਮਿਸਬੀਹ ਕੀਤਾ ਤੇ ਉਹਨਾਂ ਨੂੰ ਡਿਸਮਿਸ ਕਿਉਂ ਨਹੀਂ ਕਰ ਰਹੇ ਕੇਜਰੀਵਾਲ ਸਾਹਿਬ ਇਹ ਜ਼ਰੂਰ ਦੱਸਣ ਸਰਕਰ ਬਰਨ ਸ਼ਰਮਾ ਨੇ ਵੀ ਕੀਤੀ ਸੀ ਉਹਨਾਂ ਨੇ ਕਿਹਾ ਵੀ ਚਾਰ ਵਿਦੇਸ਼ੀ ਤਾਰਫ ਜੁੜੇ ਹੋਏ ਨੇ ਤੁਹਾਡੇ ਆਏ ਹਾਏ ਹਾਏ ਡੋਨਟ ਵਰ ਤਾਰਾਂ ਜੁੜੀਆਂ ਤੇ ਤਾਰਾਂ ਦੱਸੋ ਇਸ ਲਈ ਉਹ ਕੀ ਕਹਿ ਰਿਹਾ ਕੀ ਨਹੀਂ ਕਹਿ ਰਿਹਾ ਮੇਰਾ ਵੀ ਬਾਲਾ ਗੰਭੀਰਤਾ ਨਾਲ ਲੈ ਨਾ ਲਾਈਫ ਨੂੰ ਇੰਜੋਏ ਕਰੋ ਮੈਂ ਵੀ ਆਇਆ ਮੱਚਾ ਮੱਚਾ ਤੇਰੀਆਂ ਵੀ ਸੋਹਣੀਆਂ ਵਟਕਟ ਦੇ ਤੇ ਆਪਾਂ ਮਿਲ ਮੁਲ 6th ਮਾਡਲ ਨੂੰ ਲੈ ਕੇ ਜੀ ਕਹਿੰਦਾ ਅੱਜ ਦਿੱਲੀ ਦੇ ਵੀ ਦੌਰਾ ਸੀਗਾ ਲੇਕਿਨ ਉਸ ਤੋਂ ਪਹਿਲਾਂ ਹੀ ਲਾਈਟ ਬੁੱਲ ਹੋ ਗਈ ਜੀ ਉਸ ਹਸਪਤਾਲ ਦੀ ਉਹ 6th ਮਾਡਲ ਤਾਂ ਯਾਰ ਆ ਕਿੰਨੀ ਵਾਰੀ ਤੁਸੀਂ ਪਰਦਾ ਫਾਸ਼ ਕੀਤਾ ਆਪਰੇਸ਼ਨ ਹੁੰਦੇ ਆ ਰਜਿੰਦਰਾ ਹਸਪਤਲ ਇਹਨਾਂ ਦਾ ਏ ਕਲਾਸ ਹਸਪਤਾਲ ਹੈ ਡਾਕਟਰ ਨਹੀਂ ਪੜਦਾ ਫਾਸ਼ ਕਰਦਾ ਦਵਾਈਆਂ ਹਸਪਤਾਲਾਂ ਚ ਨਹੀਂ ਮਰੀਜ਼ਾਂ ਦਾ ਇਲਾਜ ਕੋਈ ਨਹੀਂ ਜਿਹੜਾ ਇਹਨਾਂ ਦਾ ਉਹ ਮਾਡਲ ਸੀ ਉਹਦੀ ਇਨਕੁਆਇਰੀ ਦਿੱਲੀ ਸ਼ੁਰੂ ਹੋ ਗਈ ਆ ਆਮ ਆਦਮੀ ਕਲੀਨਿਕ ਦੀ ਪੰਜਾਬ ਚ ਵੀ ਸ਼ੁਰੂ ਹੋਣੀ ਆ ਸਭ ਫੜੇ ਜਾਣਗੇ ਇਹਨੂੰ ਦੱਸ ਦਿਓ ਮੇਰੇ ਵੱਲੋਂ ਡੋਂਟ ਵਰੀ ਥੈਂਕ ਯੂ